ਸਵਾਗਤ ਹੈ ਜੀ ਇੱਕ ਵਾਰ ਫੇਰ talwandisabokhabar ਦੇ ਫੇਸਬੁੱਕ YouTube page ਤੇ। ਤੇ ਪਹਿਲਾਂ ਰੌਣਕਾਂ ਦੇਖ ਰਹੇ ਹੋ ਤੁਸੀਂ, ਕਿਵੇਂ ਸੰਗਤਾਂ ਪਹੁੰਚੀਆਂ ਹੋਈਆਂ ਵੱਡੀ ਗਿਣਤੀ 'ਚ। ਮੇਲਾ ਘੋੜੇ ਘੋੜੀਆਂ ਦਾ, ਘੋੜਿਆਂ ਦੀਆਂ ਦੌੜਾਂ ਸ਼ੁਰੂ ਹੋਣ ਜਾ ਰਹੀਆਂ ਨੇ। ਲੈ ਦੇ ਪਹੁੰਚ ਗਏ ਲੋਕ ਹਜ਼ਾਰਾਂ ਦੀ ਗਿਣਤੀ 'ਚ ਇੱਥੇ। ਇੱਧਰ ਕੰਧਾਂ ਤੇ ਚੜ੍ਹੇ ਬੈਠੇ ਐ। ਲੈ ਵੀ ਹਰ ਪਾਸੇ ਰੌਣਕ ਆ ਜਿਹੜੀ ਦਿਖਾਈ ਦੇ ਰਹੀ ਹੈ। ਪ੍ਰਬੰਧਕ ਵੀ ਪੂਰੇ ਤਿਆਰ ਬਰ ਤਿਆਰ ਨੇ ਤੇ ਕੁਝ ਸਮੇਂ 'ਚ ਹੀ ਹੋ ਜਾਣਗੀਆਂ ਦੌੜਾਂ ਸ਼ੁਰੂ। ਅੱਜ ਹੈਗੀਆਂ ਛਪੱਟਾ ਦੌੜਾਂ, ਇਹ ਇੱਥੇ ਹੋਣੀਆਂ ਨੇ ਛਪੱਟਾ ਦੌੜਾਂ ਤੇ ਦਿਖਾਵਾਂਗੇ ਤੁਹਾਨੂੰ ਪੂਰੇ ਮੁਕਾਬਲੇ। ਇਹ ਇੱਧਰ ਦੇਖ ਲਓ, ਸੰਗਤਾਂ ਦਾ ਤਾਂ ਹੜ੍ਹ ਆਇਆ ਪਿਆ ਦੇਖਣ ਵਾਲਾ ਦਾ ਫਿਰ। ਲਓ ਜੀ, ਇੱਧਰ ਸਾਬਕਾ ਵਿਧਾਇਕ ਜੀਤ ਮਹਿੰਦਰ ਸਿੰਘ ਸਿੱਧੂ ਵੀ ਆਪਣੀ ਟੀਮ ਸਮੇਤ ਅੱਜ ਘੋੜੇ ਘੋੜੀਆਂ ਦੇ ਮੇਲੇ 'ਚ ਪਹੁੰਚੇ ਹੈ। ਵੱਖ-ਵੱਖ ਘੋੜਾ ਪਾਲਕਾਂ ਨੂੰ ਮਿਲ ਵੀ ਰਹੇ ਹੈ, ਕਿਉਂਕਿ ਉਹਨਾਂ ਦਾ ਘੋੜੇ ਪਾਲਕਾਂ ਨਾਲ ਵੀ ਕਾਫੀ ਮੋਹ ਪ੍ਰੇਮ ਹੈ। ਅਤੇ ਉਸ ਤੋਂ ਬਾਅਦ ਤੁਹਾਨੂੰ ਹੁਣ ਆਪਾਂ ਉੱਧਰ ਵਾਪਸ ਫਿਰ ਫਿਰ ਲੈ ਕੇ ਚੱਲਾਂਗੇ ਛਪੱਟਾ ਦੌੜਾਂ ਵੱਲ ਅਤੇ ਉਹ ਦਿਖਾਉਣੇ ਆ ਤੁਹਾਨੂੰ, ਕਿਉਂਕਿ ਜਿਹੜੇ ਘੋੜੇ ਆ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਬਾਈ ਹੋਰੇ ਆ ਦੇਖੋ ਲੈ ਕੇ ਆ ਰਹੇ ਨੇ ਜੀ ਘੋੜੇ। ਹੁਣ ਇਹਨਾਂ ਦੀਆਂ ਦੌੜਾਂ ਹੋਣੀਆਂ ਨੇ ਅਤੇ ਦੌੜਾਂ ਵੀ ਦਿਖਾਵਾਂਗੇ ਤੁਹਾਨੂੰ। ਹੁਣ ਛੋਟਾ ਜਿਹਾ ਬ੍ਰੇਕ ਆ ਅਤੇ ਬ੍ਰੇਕ ਤੋਂ ਬਾਅਦ ਦੇਖਦੇ ਹਾਂ ਦੌੜਾਂ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ talwandisabo Sardulgarh road ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। talwandisabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।
ਲਓ ਜੀ, ਛਪੱਟਾ ਦੌੜ ਲਈ ਬਾਈ ਆਪਣੇ ਘੋੜੇ ਲੈ ਕੇ ਪਹੁੰਚ ਰਹੇ ਹੈ ਅਤੇ ਉਹ ਸਿਰੇ ਤੋਂ ਸ਼ੁਰੂ ਹੋਣਾ ਹੈ ਛਪੱਟਾ ਦੌੜ। ਦਿਖਾਉਣੇ ਆ ਫਿਰ ਤੁਹਾਨੂੰ ਛਪੱਟਾ ਦੌੜ ਦੇ ਨਜ਼ਾਰੇ।
ਗੁਰੂ ਮਹਿੰਦਰ ਜੀ, ਗੁਰੂ ਗ੍ਰੰਥ ਸਾਹਿਬ ਦਾ, ਉਸ ਪਰਮਾਤਮਾ ਤੋਂ ਆਸਰਾ ਲੈ ਕੇ ਅੱਜ ਦਾ ਇਹ ਸ਼੍ਰੀ ਦਮਦਮਾ ਸਾਹਿਬ ਸ੍ਰੀ ਹਾਰਸ ਸੁਸਾਇਟੀ ਜੋ ਇਹ ਮੇਲਾ ਅੱਜ ਉੱਨੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਕਰਾਇਆ ਜਾ ਰਿਹਾ ਤੇ ਮੇਲਾ ਬਾਕੀ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ।
ਹੋਈ ਆ। ਤੇ ਜਦੋਂ ਕਿਤੇ ਗੱਲ ਚੱਲੀ ਆ ਮਹੱਲੇ ਦੀ, ਜਦੋਂ ਗੱਲ ਚੱਲੀ ਆ ਸਿੰਘਾਂ ਦੀ, ਜਦੋਂ ਨਾਦਰ ਸ਼ਾਹ ਅਬਦਾਲੀ ਵਰਗਾ ਲੁੱਟਾਂ ਖੋਹਾਂ ਕਰਕੇ ਵਤਨ ਵੱਲ ਵਧਿਆ ਤਾਂ ਸਿੰਘਾਂ ਨੇ ਘੇਰਾ ਪਾਇਆ। ਕਹਿੰਦਾ ਕੌਣ ਹੈ? ਇਹ ਕਹਿੰਦਾ ਗੁਰੂ ਦੀ ਫੌਜ ਆ। ਕਿੱਥੇ ਰਹਿੰਦੇ ਆ? ਜੰਗਲਾਂ ਦੇ ਵਿੱਚ। ਕੀ ਖਾਂਦੇ ਆ? ਦਰਖਤਾਂ ਦੇ ਪੱਤੇ। ਕਿੱਥੇ ਸੌਂਦੇ ਆ? ਘੋੜਿਆਂ ਦੀਆਂ ਕਾਠੀਆਂ ਤੇ। ਉਹ ਨਜ਼ਾਰਾ ਆਉਣ ਲੱਗਿਆ ਵਾ। ਜਦੋਂ ਅਬਦਾਲੀ ਨੇ ਪੁੱਛਿਆ ਵੀ ਲੱਗਦੇ ਕਿਹੋ ਜਿਹੇ ਆ, ਕਹਿੰਦੇ ਅੱਧਾ ਬੰਦਾ ਤੇ ਅੱਧਾ ਸ਼ੇਰ ਲੱਗਦੇ ਆ, ਅੱਧਾ ਬੰਦਾ ਤੇ ਅੱਧਾ ਸ਼ੇਰ ਲੱਗਦੇ ਆ। ਉਹ ਨਜ਼ਾਰਾ ਅੱਜ ਇਸ ਸੁਸਾਇਟੀ ਨੇ ਜਿਹੜਾ ਤੀਸਰੇ ਸਾਲ ਦਾ ਮੇਲਾ ਕਰਾਇਆ, ਸ਼ੁਰੂ ਹੋਣ ਲੱਗਿਆ ਉਹ ਬਾਬਾ ਜੀ, ਤੇ ਦੇਖਦੇ ਆ ਗੱਲ ਕਿੱਥੇ ਜਾਂਦੀ ਆ।
ਬੰਦਿਆਂ ਨੂੰ ਸਾਂਭ ਕੇ ਰੱਖੋ, ਪਹਾੜੀ ਬੋਲਾ ਪਿੱਛੇ ਰਹਿ ਗਈ ਧੂੜ ਉੱਡਦੀ, ਸਿੰਘ ਸੂਰਮੇ ਨਜ਼ਰ ਨਹੀਂ ਆਉਂਦੇ। ਪੰਜਾਬ ਦਾ ਚੈਂਪੀਅਨ ਸਵਾਰ ਆ ਤਾਰਾ ਡਢੇਰੀ ਵਾਲਾ। ਤੇ ਦੇਖਦੇ ਆ ਗੱਲ ਕਿੱਥੇ। ਤੇਈ ਸੈਕਿੰਡ ਪੱਚੀ ਜਾਂ ਦਸ ਤਰੀਕ ਨੂੰ ਘੋੜੇ ਭੱਜਣੇ ਆ, ਉੱਤੇ ਭੀਸੀ ਸਵਾਰ ਆ। ਅਪ ਚੌਵੀ ਸੈਕਿੰਡ ਇਕਿਆਸੀ।
ਤੇਜ਼ ਆ, ਆਹ ਕੰਮ ਤੇਜ਼ ਆ ਬਾਈ।
ਚੌਵੀ ਸੈਕਿੰਡ ਪੈਂਹਠ, ਚੌਵੀ ਪੈਂਹਠ ਇਹ ਭੀਸੀ। ਤੇ ਗੁਰੂ ਮਹਾਰਾਜ ਦੀ ਕਿਰਪਾ ਤੇ ਚੱਲਦਾ ਹੋਇਆ ਮੁਕਾਬਲਾ। ਤੇ ਪਰਸੋਂ ਨੂੰ ਨਾਨਕਸਰ ਪਵਿੱਤਰ ਧਰਤੀ, ਬਾਬਾ ਘਾਨਾ ਜੀ, ਬਾਬਾ ਆਗਿਆਪਾਲ ਜੀ ਨਾਨਕਸਰ, ਜਦੋਂ ਜਗਰਾਵਾਂ ਤੋਂ ਆਪਾਂ ਮੋਗੇ ਵੱਲ ਛੱਬੀ ਸੈਕਿੰਡ ਬਾਅਦ ਅਪ ਪੂਰੇ ਅਠਾਈ ਸੈਕਿੰਡ ਆ ਬਾਈ, ਪੂਰੇ ਅਠਾਈ ਸੈਕਿੰਡ।
ਘੋੜੇ ਦੀ ਚਾਲ ਦੀ ਸਪੀਡ ਦੇਖ,
ਬਾਈ ਮੂਹਰੇ ਲੈ ਕੇ ਲੈ ਕੇ ਲੈ ਕੇ
ਬਹੁਤ ਜ਼ਿਆਦਾ ਤੇਜ਼ ਹੈ।
ਅਪ ਤੇਈ ਸੈਕਿੰਡ ਬੱਤੀ ਪੁਆਇੰਟ ਆ ਬਾਈ ਜੀ, ਤੇਈ ਬੱਤੀ। ਇਹ ਹੈਪੀ ਜੱਜ ਕਬੱਡੀ। ਅਪ ਸਤਾਈ ਸੈਕਿੰਡ ਚੁਰਾਨਵੇਂ ਪੁਆਇੰਟ ਆ। ਅਪ ਪੱਚੀ ਸੈਕਿੰਡ ਤੇ ਆ ਜਾ, ਆ ਜਾ, ਆ ਜਾ ਨੂਰ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ। ਹੋਈ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ, ਇਹ ਮੁਕਤਸਰ ਸਾਹਿਬ ਦੀ ਘੋੜੀ ਆ। ਇਹਦੀ ਦੌੜ ਵੀ ਦੇਖਿਓ ਫਿਰ ਗੱਲ ਕਿੱਥੇ ਜੁੜਦੀ ਆ, ਇਹਦੀ ਗੱਲ ਵੀ ਦੇਖਿਓ ਕਿੱਥੇ ਜੁੜਦੀ ਆ।
ਕਿਡਜ਼ੀ ਬੈਸਟ ਪ੍ਰੀ ਸਕੂਲ ਓਪਨ ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।